ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵੀ ਸ਼੍ਰੀਆਮ ਵੀਕ ਦੀ ਦੁਕਾਨ ਦੇ ਉੱਪਰ ਗੋਲੀਆਂ ਚਲਾਏ ਗਏ ਹਨ ਤੋਂ ਅੰਦਾਜ਼ ਨੇ ਇੱਕ ਦਿਨ ਪਹਿਲਾਂ ਹੀ ਦੁਕਾਨ ਦੇ ਮਾਲਕ ਨੂੰ ਫਰੋਟੀ ਦਾ ਫੋਨ ਆਇਆ ਸੀ ਉੱਥੇ ਹੀ ਬੀਤੇ ਕੱਲ ਮੋਟਰਸਾਈਕਲ ਤੇ ਸਵਾਰ ਹੋਏ ਤਿੰਨ ਨੌਜਵਾਨਾਂ ਦੇ ਵੱਲੋਂ ਸ਼੍ਰੀਆਮ ਹੱਥ ਵਿੱਚ ਅਸਲਾ ਫੜ ਕੇ ਗੋਲੀਆਂ ਚਲਾਇਆ ਗਿਆ ਜਿਸ ਦੇ ਚਲਦਿਆਂ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਦੀ ਲੱਤ ਵਿੱਚ ਇੱਕ ਗੋਲੀ ਲੱਗੀ ਹੈ ਜਿਸ ਨੂੰ ਇਲਾਜ ਲਈ ਹਸਪਤਾਲ ਕਰਵਾਇਆ ਗਿਆ ਉੱਥੇ ਹੀ ਜੰਡਿਆਲਾ ਹਲਕੇ ਦੇ ਵੀ ਸੰਥਨੀ ਫੈਲ ਗਿਆ ਤੇ ਵਪਾਰੀ ਕਾਫੀ ਡਰੇ ਹੋਏ ਹਨ ਅੱਜ ਇੱਥੇ ਦਰਸ਼ਕੀ ਦਰਵਾਜੇ ਦੇ ਬਾਹਰ ਸਤਗੁਰ ਕਲੈਕਸ਼ਨ ਐਂਡ ਰੈਡੀਮੇਡ گارਮੈਂਟ ਦਾ ਕੰਮ ਕਰਦੇ ਆ ਉਹਨਾਂ ਤੇ ਬੜੀ ਅਨੁਸਖਮੀ ਘਟਰਾ ਵਾਪਰੀ ਆ ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਪੁਲਿਸ ਨੇ ਮੁਸਤਫਰ ਜੀ ਦਿਖਾਉਂਦੇ ਆ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰਾਉਂਡ ਲਾਓ ਉੱਥੇ ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਦ ਪੀਸੀਆਰ ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਆ ਤੇ ਤਿੰਨ ਅਣਮਿਛਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ ਬੜੀ ਮੰਦ ਭਾਗੀ ਘਟਨਾ ਵਾ ਸਾਰਾ ਜਨਿਆਲਾ ਸ਼ਹਿਰ ਸਾਰੇ ਵਪਾਰੀ ਸਾਰੇ ਲੋਕ ਸਹਿਮ ਗਏ ਆ ਲੱਗਦਾ ਕਿ ਇੱਥੇ ਕੋਈ ਲਾਰਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ ਇੰਨਾ ਜੋ ਘਟਨਾ ਵਾਪਰੀ ਆ ਲੋਕਾਂ 'ਚ ਬਹੁਤ ਸਹਿਮ ਆ ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ ਅਸੀਂ ਸਰਕਾਰ ਨੂੰ ਮੰਤਰੀ ਸਾਹਿਬ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ ਅੱਤਵਾਦ ਖਤਮ ਕੀਤਾ ਸੀ ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ ਲੋਕ ਇੱਥੋਂ ਪਲਾਨ ਕਰ ਜਾਣੇ ਆ ਕਾਰੋਬਾਰ ਬੰਦ ਕਰ ਦੇਣ ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ ਕਿਸੇ ਕਿਸਮ ਦੀ ਕੋਈ ਇੱਥੇ ਕੋਈ ਖੁਸ਼ਹਾਲੀ ਨਹੀਂ ਆ ਕੁਝ ਨਹੀਂ ਆ ਮੈਂ ਆਪਣੇ ਵੱਲੋਂ ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ ਪਹਿਲਾਂ ਵੀ 2-4 ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ ਜਿਹੜੇ ਲੜਕੀ ਦੇ ਗੋਲੀ ਲੱਗੀ ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮਜ਼ਮਲਾਜਮ ਸੀ ਜਿਹੋਦੇ ਲਾਤ 'ਚ ਗੋਲੀ ਲੱਗੀ ਆ ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਆ ਪਰ ਇਲਾਜ ਅਧੀਨ ਆ ਪਰ ਇਹ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਨਿਆਰਾ ਸ਼ਹਿਰ ਕੰਬ ਗਿਆ ਸਾਰਾ ਸਾਰਾ ਜੰਨਿਆਰਾ ਸ਼ਹਿਰ ਅੱਜ ਬਹੁਤ ਆਪਣਾ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ ਮਿਹਰਮਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਲੋਕਾਂ ਦਾ ਵਸਾਵਾ ਕੀਤਾ ਜਾਵੇ ਹਾਂਜੀ ਸੁਨੀਲ ਕੁਮਾਰ ਸੁਨੀਲ ਕੁਮਾਰ ਜੀ ਕੀ ਗੱਲ ਹੋਈ ਜਿਹੜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ ਭਾਈ ਇਹਦੇ ਪਤਾ ਨਹੀਂ ਇਹਨਾਂ ਨੂੰ ਕਰਨ ਦਾ ਕੋਈ ਕੱਲ ਵੀ ਕੱਲ ਮਾਰ ਕੇ ਗਿਆ ਆਪਣੇ ਨੇ ਬੁਲੀ ਕੱਲ ਗੋਰੀ ਨਾ ਵਜੀ ਨਹੀਂ ਦਿਗ ਪਈ ਹੀ ਗੁੱਲਸਲੇ ਅੱਛਾ ਕੱਲ ਵੀ ਆਏ ਸੀਗੇ ਹਾਂ ਕੱਲ ਮੈਂ ਰਿਪੋਰਟ ਲਖਵਾਤੀ ਬੋਸ ਨੇ ਲਖਵਾਈ ਰਿਪੋਰਟ ਅੱਛਾ ਜੀ ਅੱਜ ਫੇਰ ਮਾਰ ਕੇ ਗਿਆ ਅੱਜ ਤੇ 8-10 ਰਾਉਂਡ ਮਾਰ ਕੇ ਇਹ ਕਿੰਨੇ ਕਵੇਜ ਦੀ ਗੱਲ ਜੇ 3 ਕਵੇਜ ਦੇ 5 ਤੱਕ ਮਿੰਟ ਘਟਦੇ ਨੇ ਤੋਂਨੇ ਦੇ ਤੇ ਨਾਲ ਜੇ ਲਗਭਗ 3 ਦੇ ਕੋਈ ਤੇ ਨਾਲ ਹੋ ਰਿਹਾ ਕੋਈ ਪਿਲਤ ਸੰਕੀ ਤੁਮ ਕਿਥੋਂ ਕਿ ਵੀ ਆਈ ਹੈ ਜੀ ਸੰਕੀ ਕੱਲ ਹੀ ਕਹਿੰਦੇ ਪਈ ਕੱਲ ਦੀ ਕੋਈ ਫੈਨ ਦੇ ਜੀ ਕਿ ਅੱਜ ਦੇ ਹੋਰ ਕੋਈ ਪਹਿਲਾਂ ਵੀ ਗੱਲ ਹੋ ਰਹੀ ਅੱਛਾ ਹੁਣ ਕਿਸੇ ਬੰਦੇ ਤੇ ਲੱਗੀ ਵੀ ਆ ਆ ਕੋਮਲ ਲੜਕੀ ਆ ਦੁਕਾਨ ਤੇ ਕੰਮ ਕਰਦੀ ਉਹਦੀ ਲੱਗੀ ਬਚਾਵਾ ਕਿ ਕਿੱਦਾਂ ਹੈ ਬਚਾਵਾ ਪਰ ਪੂਰੀ ਹੱਡ ਫੜ ਹੋ ਗਈ ਕਿੱਥੇ ਵਜੀ ਕਿੱਥੇ ਗਿਆ ਲੱਗ ਦੇ ਵਿੱਚ ਲੱਗ ਦੇ ਲੰਕ ਦੇ ਵਿੱਚ ਕਿਹੜੇ ਹਸਪੀਟਲ ਦਾਖਲ ਕਰਤੀ ਤੇ ਜੈਨੋਸ ਨੂੰ ਲੈ ਗਏ ਫਿਰ ਅੱਗੋਂ ਉਹਨਾਂ ਨੇ ਆਪ ਹੀ ਜਿੱਥੇ ਉਹ ਲੈ ਜਾਣਗੇ ਐਂਬੂਲੈਂਸ ਤੇ ਪਤਾ ਕਰ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕੀ ਤੁਹਾਨੂੰ ਬਚਾਇਆ ਜੀ ਇਹਨਾਂ ਨੂੰ ਕਿ ਉਹ ਨਹੀਂ ਕਰਦਾ ਜੇ ਉਹ ਨਹੀਂ ਤਾਂ ਥੋੜਾ ਜੇ ਪਹਿਲਾਂ ਮੈਂ ਲੱਗਦਾ ਤੇ ਕਿਉਂ ਭੀੜ ਇਕੱਠੀ ਹੋਈ ਸੀ ਆਉਂਦੇ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ ਉਹਨੂੰ ਮਰਵਾਵਰੇ ਸਰ ਲੈ ਗਿਆ ਪਹਿਲਾਂ ਇੱਥੇ ਲੈ ਜਾ ਕੇ ਫਿਰ ਆਪਣੇ ਸਰ ਕੋਲ ਜਾਂਦੇ ਉਹਨੂੰ ਟੀ ਮਾਰਾ ਕਿੰਨੇ ਜਣੇ ਸੀ ਜਿੰਨਾ ਕੋਈ ਮੈਂ ਦੇਖਿਆ ਨਹੀਂ ਮੈਂ ਮੁਕਤੇ ਤੇ ਹੈ ਨਹੀਂ ਸੀ ਸੀਸੀ ਕੈਮਰਾ ਕਹਿੰਦੇ ਨਹੀਂ ਕਿ ਆਪ ਦਾ ਮਾਰ ਕੇ ਦੁਬਾਰਾ ਵੀ ਜਿਹੜਾ ਮਾਰਨਗੇ ਆ ਤੁਹਾਡੇ ਸਾਹਮਣੇ ਨਹੀਂ ਸਾਹਮਣੇ ਖੜੇ ਆ ਗਏ ਅਸੀਂ ਕਿਉਂ ਖੜੇ ਰਹੇ ਅਸੀਂ ਅੱਧਾ ਘੰਟਾ ਖਲੋਤੀ ਅਸੀਂ ਇਹ ਕਹਿੰਦੇ ਨਹੀਂ ਦਮੋਗੇ ਕਿਹੜਾ ਕੈਮਰਾ ਇੱਥੇ ਕਿਹੜਾ ਚੱਲਦਾ ਉਹ ਉਹਨਾਂ ਦੇ ਨੂੰ ਚੱਲਦਾ ਚੱਲਦੀ ਚਲੋ ਆਪਾਂ ਆਪ ਨੂੰ ਦੇਖੀਏ ਇਹ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਇਹਨਾਂ ਦਾ ਸ਼ੋਅਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵੈਕਤੀ ਮੋਟਰਸਾਈਕਲ ਤੇ ਆਏ ਆ ਤਿੰਨੇ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ ਉਸਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ ਦੋਸ਼ੀ ਆ ਜਿਹੜੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਟਰੈਕ ਕਰਕੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਆ ਸਰ ਕਿੰਨੀਆਂ ਫਾਇਰਿੰਗ ਨੇ ਫਾਇਰ ਕਿੰਨੇ ਫਾਇਰ ਇਹਨਾਂ ਦੇ ਦਸਤਾਵੇਜ਼ ਮੁਤਾਬਕ 6-7 ਹੋਇਆ ਬਟ ਅਜੇ ਕੋਲ ਸਾਨੂੰ ਇੱਕ ਮਿਲਿਆ ਵਾ ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜੇਗੀ ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਕਿប៉ុਟਲ ਕਿੰਨੇ ਫਾਇਰ ਹੋਇਆ ਸਰ ਕੱਲ ਵੀ ਫਾਇਰਿੰਗ ਕਰਤੀ ਜਾਏਗੀ ਨਹੀਂ ਜੀ ਕੱਲ ਫਾਇਰਿੰਗ ਨਹੀਂ ਕੱਲ ਰੈਕੀ ਕਰਕੇ ਗਿਆ ਆ ਜੋ ਇਹਨਾਂ ਦੱਸਿਆ ਸਮੇਂ ਜੋ ਇਹਨੂੰ ਦੱਸਿਆ ਵਾ ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕਿਹਦਾ ਜੀ ਸਰ ਲੱਗਦੀ ਦੀ ਕੰਡੀਸ਼ਨ ਕਿਸ ਤਰ੍ਹਾਂ ਕੋ ਆਊਟ ਆਫ ਡੇਂਜਰ ਆ ਕੋਈ ਪ੍ਰੋਬਲਮ ਨਹੀਂ ਆ ਤੇ ਹੁਣ ਕੀ ਕਾਰਵਾਈ ਤੁਸੀਂ ਕਰ ਰਹੇ ਹੋ ਬਿਲਕੁਲ ਐਫ ਆਈ ਆਰ ਲੌਂਚ ਕਰਾਂਗੇ ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਜੋ ਸਾਰਾ ਐਕਸ਼ਨ ਕਰਾਂਗੇ